ਤੁਸੀਂ ਦੱਸੋ ਕਿਹਦੇ ਨਾਲ ਕਰਨੀ ਹੈ? ਮੈਂ ਤਾਂ ਰੈਡੀ ਹਾਂ, ਤੁਸੀਂ ਸਾਰੇ ਗਾਉਣ ਵਾਲੇ ਇਕੱਠੇ ਕਰ ਲਓ। ਮੈਂ ਤਾਂ ਵਿਲਨ ਦਾ ਰੋਲ ਕਰਨ ਨੂੰ ਤਿਆਰ ਹਾਂ, ਤੁਸੀਂ ਜੋ ਮਰਜ਼ੀ ਦੇ ਦਿਓ।
ਤੇ ਇਸ ਫਿਲਮ ਨੂੰ ਜਦੋਂ ਤੁਸੀਂ ਸਾਈਨ ਕੀਤਾ ਤਾਂ ਉਹਦਾ ਰੀਜ਼ਨ ਪਹਿਲਾਂ, ਮਤਲਬ ਪਹਿਲਾਂ ਸਕ੍ਰਿਪਟ ਆਈ ਸੀ ਜਾਂ ਪਹਿਲਾਂ ਯਾਰੀ ਦੋਸਤੀ ਕਰਕੇ?
ਨਹੀਂ, ਸਾਡੀ ਯਾਰੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਓਕੇ।
ਇਹ ਵੀ ਸਾਡਾ ਹੀ ਹੈ, ਇਹ ਵੀ ਕਦੇ ਕਦੇ ਮੈਨੂੰ ਸ਼ਿਕਵਾ ਕਰਦਾ ਰਹਿੰਦਾ, ਪਰ ਮੇਰੇ ਤੋਂ ਛੋਟਾ, ਫਿਰ ਮੈਂ ਮਿੱਤਰਤਾ ਤਾਂ ਹੁੰਦੀ ਹੈ ਦੇਖੋ।
ਤੇ ਸਿਨੇਮਾ ਨੂੰ ਜੁੜਦਾ ਇੱਕ ਹੋਰ ਸਵਾਲ ਸੀ ਮੇਰਾ ਕਿ ਤੁਸੀਂ ਜਦੋਂ ਦੇਖੋ ਪੰਜਾਬੀ ਸਿਨੇਮਾ ਨੂੰ ਤਾਂ ਬਹੁਤ ਸਾਰੇ ਜਿਹੜੇ ਏ ਲਿਸਟ ਐਕਟਰਸ ਹੈ, ਉਹ ਇਕੱਠੇ ਨਹੀਂ ਆਉਂਦੇ।
ਕਿਸੇ ਦੀ ਗੱਲ ਨਾ ਕਰੋ, ਫਿਰ ਚੰਗਾ ਨਹੀਂ ਲੱਗਦਾ। ਮੈਂ ਤਾਂ ਬੋਲਦਾ ਹੀ ਨਹੀਂ, ਮੈਂ ਤਾਂ ਜੇ ਕਦੇ ਕਦੇ ਬੋਲਦਾ ਫਿਰ ਉਦਾਂ ਹੀ ਹਰ ਗੱਲ ਦੀ ਕੰਟਰੋਲ। ਮੇਰੇ ਤੋਂ ਸਾਰੇ ਛੋਟੇ ਹੈ ਨੌਜਵਾਨ।
ਨਹੀਂ, ਬਟ ਮੇਰਾ ਸਿੰਪਲ ਸਵਾਲ ਆ ਸੀ ਕਿ ਕੋਲੈਬੋਰੇਸ਼ਨ ਐਜ਼ ਇਨ ਕਿ ਐਕਟਰਸ ਦੇ ਵਿੱਚ ਹੋਰ ਹੋਣੀ ਚਾਹੀਦੀ ਹੈ।
ਜੀ ਭੈਣੇ ਜੀ, ਸੁਣ, ਮੈਂ ਸੁਣਾਉਣਾ ਤੈਨੂੰ। ਅਸੀਂ ਤਾਂ ਜਦੋਂ ਕੈਰੀਅਰ ਸ਼ੁਰੂ ਕੀਤਾ, ਉਦੋਂ ਹੀ ਬੰਬੇ ਫਿਲਮ ਬਣਾਉਣ ਵਗ ਗਏ ਸੀ। ਉਸ ਇੰਡਸਟਰੀ ਨਾਲ ਸਾਡਾ ਇਸ ਕਰਕੇ ਬਹੁਤੀ ਬਣੀ ਨਹੀਂ, ਕਿਉਂਕਿ ਜਿਹੜੀ ਅਸੀਂ ਫਿਲਮ ਬਣਾਈ ਸੀ ਨਾ, ਉਹ ਅਸਲੀ ਸਰਦਾਰਾਂ ਦੀ ਕਹਾਣੀ ਸੀ, ਜਿਹੜੇ ਅੜਦੇ ਆ, ਲੜਦੇ ਆ ਤੇ ਖੜਦੇ ਆ, ਔਰ ਜਿਹੜੇ ਸਦੀਆਂ ਤੋਂ ਖੜਦੇ ਆਏ ਆ। ਸੋ ਇਸ ਕਰਕੇ ਤੁਸੀਂ ਦੱਸੋ ਕਿਹਦੇ ਨਾਲ ਕਰਨੀ ਹੈ? ਮੈਂ ਤਾਂ ਰੈਡੀ ਹਾਂ, ਤੁਸੀਂ ਸਾਰੇ ਗਾਉਣ ਵਾਲੇ ਇਕੱਠੇ ਕਰ ਲਓ। ਮੈਂ ਤਾਂ ਵਿਲਨ ਦਾ ਰੋਲ ਕਰਨ ਨੂੰ ਤਿਆਰ ਹਾਂ, ਤੁਸੀਂ ਜੋ ਮਰਜ਼ੀ ਦੇ ਦਿਓ। ਬਣਾ ਰਹੇ ਹੋ ਤੁਸੀਂ? ਆਪਾਂ ਸਾਰੇ ਮੀਡੀਆ ਵਾਲੇ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਇੱਕ ਫਿਲਮ ਬਣਾ ਲੈਂਦੇ ਹਾਂ, ਕਿਉਂਕਿ ਦੇਖੋ ਮੀਡੀਆ ਵਾਲਿਆਂ ਕੋਲੋਂ ਗਾਉਣੇ ਵਾਲਿਆਂ ਨੇ ਆਉਣਾ ਹੁੰਦਾ। ਤੁਸੀਂ ਸ਼ਰਤ ਰੱਖ ਦਿਓ ਸਾਰੇ ਪ੍ਰੈਸ ਰਿਪੋਰਟਰ ਵੀ, ਦੇਖੋ ਸ਼ਰਤ ਇੱਕ ਹੈ ਵੀ ਪ੍ਰੈਸ ਵਾਲਿਆਂ ਨੇ ਫਿਲਮ ਬਣਾਉਣੀ ਹੈ ਤੇ ਜੇ ਨਹੀਂ ਕਰੋਗੇ ਫਿਰ ਅਸੀਂ ਬਾਈਕਾਟ ਕਰਾਂਗੇ। I'm ready any time.
ਮਾਨ ਸਾਹਿਬ, ਮਾਨ ਸਾਹਿਬ, ਇੱਧਰ ਸਿੱਧਾ ਸਟ੍ਰੇਟ।
ਹਾਂਜੀ ਹਾਂ, ਦੂਜਾ ਸਵਾਲ ਹੈ ਤੁਹਾਡਾ।
ਹਾਂਜੀ, ਕਿਉਂਕਿ ਮੈਨੂੰ ਐਂ ਲੱਗਿਆ ਕਿ ਤੁਸੀਂ ਹੱਥ ਕਦੀ ਕਦੀ ਆਉਂਦੇ ਹੋ ਤੇ ਇਸ ਟਾਈਮ ਜਿੰਨਾ ਫਾਇਦਾ ਅਸੀਂ ਲੈ ਸਕੀਏ ਲੈ ਲਈਏ।
ਤੁਸੀਂ ਬਿਨਾਂ ਕੈਮਰੇ ਤੋਂ ਆ ਜਾਇਆ ਕਰੋ, ਬਹੁਤ ਟਾਈਮ ਹੁੰਦਾ ਮੇਰੇ ਕੋਲ, ਉੱਦਾਂ ਹੀ ਗੱਲਾਂ ਬਾਤਾਂ ਮਾਰਿਆ ਕਰਾਂਗੇ।
ਜ਼ਰੂਰ।
ਤੁਹਾਨੂੰ ਐਸੀ ਜਗ੍ਹਾ, ਐਸੀ ਚਾਹ ਪਿਲਾਊਂਗਾ ਵੀ ਤੁਸੀਂ ਯਾਦ ਕਰੋਗੇ। Not in that way. ਸੱਚੀ।
ਨਹੀਂ।
ਅਸਲ 'ਚ ਕੀ ਹੈ, ਸਾਡੇ ਸਮਾਜ 'ਚ ਨਾ ਗੈਪ ਬਹੁਤ ਹੈ। ਮੰਨ ਲਓ ਆਪਾਂ ਅੱਜ ਇਕੱਠੇ ਹੋਏ ਹਾਂ, ਤੁਸੀਂ ਪ੍ਰੈਸ ਵਾਲੇ ਹੋ, ਮੈਂ ਮਤਲਬ ਇਸ ਖਿੱਤੇ 'ਚ ਹਾਂ, ਅੱਜ ਆਪਾਂ ਨੇ ਆਪਣਾ ਕੰਮ ਕਰਕੇ ਵਗ ਜਾਣਾ ਹੈ। ਤੁਸੀਂ ਆਪਦੀਆਂ ਖਬਰਾਂ 'ਚ ਮਸਰੂਫ, ਮੈਂ ਆਪਦੇ ਕੰਮ 'ਚ। ਪਰ ਨਿੱਜੀ ਤੌਰ ਤੇ ਵੀ ਜਦੋਂ ਤੁਸੀਂ ਜਿੰਨੇ, ਦੇਖੋ, ਇਸ ਸਮਾਜ ਨੂੰ ਹਰ ਵਰਗ ਦੀ ਲੋੜ ਹੈ, ਔਰ ਤੁਸੀਂ ਜਿਹੜੇ ਪੱਤਰਕਾਰ, ਬੇਬਾਕ ਪੱਤਰਕਾਰ ਆ ਨਾ, ਬਹੁਤ ਥੋੜ੍ਹੇ ਰਹਿ ਗਏ। ਤੁਸੀਂ ਜਾਗਰੂਕ ਕਰਨ ਵਾਲੇ ਲੋਕ ਹੋ, ਤੁਸੀਂ ਸਿਸਟਮ ਨਾਲ ਅੜਨ ਵਾਲੇ ਲੋਕ ਹੋ। ਜਿੰਨਾ ਸੋਸ਼ਲ ਵਰਕਰ ਅੜਦਾ, ਉਦੋਂ ਵੱਧ ਤੁਹਾਡਾ ਯੋਗਦਾਨ ਹੁੰਦਾ। ਨਿੱਜੀ ਤੌਰ ਤੇ ਵੀ ਕੋਈ ਇਸ ਤਰ੍ਹਾਂ ਦੀਆਂ ਮਿਲਣੀਆਂ ਰੱਖਿਆ ਕਰੋ। ਕੋਈ ਜ਼ਰੂਰੀ ਨਹੀਂ ਆਪਾਂ ਨੇ TRP ਲਈ ਇੱਕ ਦੂਜੇ ਨਾਲ ਇੱਦਾਂ ਹੀ ਮਿਲਣਾ। ਤੁਸੀਂ ਜੇ, ਮੈਂ ਤਾਂ ਚਾਹੁੰਦਾ ਹੁੰਦਾ, ਮੈਂ ਕਈ ਵਾਰੀ ਇਹਨੂੰ ਕਿਹਾ, ਮੈਂ ਪਿੱਛੇ ਇਹਨੂੰ ਕਿਹਾ ਸੀ, ਮੈਂ ਕਿਹਾ ਜਿੰਨੇ ਤੁਹਾਡੇ ਪ੍ਰੋਫੈਸਰ ਤੇਰੇ ਸੱਜੇ ਕਿਤੇ ਬਿਠਾ, ਆਪਾਂ ਗੋਸ਼ਟੀ ਕਰੀਏ। ਮੈਂ ਚਾਹੁੰਦਾ ਕਿ ਤੁਹਾਡੇ ਜਿੰਨੇ ਪੜ੍ਹੇ ਲਿਖੇ ਕਿ ਮੈਨੂੰ ਦੱਸਿਆ ਕਰੋ, ਮੈਂ ਤੁਹਾਡੇ ਲਈ, ਅਸੀਂ ਬਹੁਤ ਅੱਛੇ ਮਹਿਮਾਨ ਨਵਾਜ਼ ਹਾਂ। ਤੁਸੀਂ ਆਓ ਕਦੇ, ਆਪਾਂ ਵੈਸੇ ਵੀ ਗੱਲਾਂ ਕਰੀਏ ਜਿਹੜੀਆਂ ਆਪਣੇ ਤੋਂ ਬਿਨਾਂ ਵੀ ਹੋਣ, ਸਾਡੇ ਸਮਾਜ ਲਈ ਹੋਣ, ਪੰਜਾਬ ਲਈ ਹੋਣ।